ਪਿੰਡ ਦੇ ਸਰਪੰਚਾਂ ਪੰਚਾਂ ਨੇ ਉਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਬਣਵਾਏ ਨੇ ਕਿ ਮੈਂ ਇਹਨਾਂ ਦੀ ਵੋਟ ਲੈ ਕੇ ਸਰਪੰਚ ਬਣ ਜਾਊਂਗਾ। ਆ ਮੈਂ ਵਿਹੜਾ ਪਾਤਾ, ਇੱਥੇ ਮੇਰਾ ਚਾਰ ਸੌ ਬੰਦਾ ਰਹਿ ਰਿਹਾ, ਮੇਰਾ ਉਹ ਰਹਿ ਰਿਹਾ।
ਸਟੇਸ਼ਨਾਂ ਦੇ ਉੱਤੇ ਨਾ ਹਾਰ ਲੈ ਕੇ, ਢੋਲ ਲੈ ਕੇ ਖੜੇ ਹੁੰਦੇ ਆ ਇਹ।
ਝੋਨਾ ਲਾਣਾ
ਝੋਨਾ ਲਾਣਾ, ਜੀਰੀ ਲਾਣੀ ਆ, ਉਹ ਕਿੰਨੇ ਲਾਣੀ ਆ? ਇਹਨਾਂ ਨੇ ਲਾਣੀ ਆ। ਇਹਨਾਂ ਦੇ ਨਿਆਣੇ ਤਾਂ ਆਪ ਕੈਨੇਡਾ, ਅਮਰੀਕਾ ਬੈਠੇ ਆ।
ਕਿਹੜਾ ਪੰਜਾਬੀ ਰੇੜੀ ਲਾਉਂਦਾ? ਇੱਕ ਮਿੰਟ ਦੱਸੋ ਭਾਈ, ਕਿਹੜਾ ਪੰਜਾਬੀ ਰੇੜੀ ਲਾਉਂਦਾ?
ਕੋਈ ਨਹੀਂ ਲਾਉਂਦਾ।
ਪੰਜਾਬੀ ਤਾਂ ਘੱਟਾ ਚੱਕਣੋਂ ਸ਼ਰਮ ਕਰਦਾ ਭਾਈ ਸਾਹਿਬ, ਪੰਜਾਬੀ ਨਾ ਬੋਰਾ ਚੱਕਣੋਂ ਸ਼ਰਮ ਕਰਦਾ।
ਕਾਰੋਬਾਰ ਛੱਡਿਆ ਕਿਨੇ? ਸਬਜ਼ੀਆਂ ਦੀ ਰੇਹੜੀਆਂ ਲਾਣੀਆਂ ਬੰਦ ਕਿਨੇ ਕੀਤੀਆਂ? ਸਬਜ਼ੀਆਂ ਦੇ ਅੱਡੇ ਲਾਣੇ ਬੰਦ ਕਿਨੇ ਕੀਤੇ? ਪੰਜਾਬੀਆਂ ਨੇ ਆਪ ਹੀ ਕੀਤੇ ਨਾ। ਆਪਾਂ ਜਗ੍ਹਾ ਛੱਡੀ ਤਾਂ ਯੂਪੀ ਬਿਹਾਰ ਵਾਲੇ ਆ ਕੇ ਉੱਥੇ ਬੈਠੇ ਨਾ। ਗੱਲ ਤਾਂ ਵਿਰੋਧ ਹੋਣਾ ਚਾਹੀਦਾ ਕ੍ਰਾਈਮ ਦਾ, ਕ੍ਰਾਈਮ ਦਾ ਵਿਰੋਧ ਹੋਣਾ ਚਾਹੀਦਾ, ਵਿਅਕਤੀ ਵਿਸ਼ੇਸ਼ ਸਮਾਜ ਦਾ ਨਹੀਂ ਹੋਣਾ ਚਾਹੀਦਾ, ਕਿਸੇ ਵਿਅਕਤੀ ਵਿਸ਼ੇਸ਼ ਰਾਜ ਦਾ ਵਿਰੋਧ ਨਹੀਂ ਹੋਣਾ ਚਾਹੀਦਾ। ਜੋ ਕੁਕਰਮ ਯੂਪੀ ਬਿਹਾਰ ਵਾਲਿਆਂ ਨੇ ਪੰਜ ਸਾਲ ਦੇ ਬੱਚੇ ਨਾਲ ਕੀਤਾ, ਉਹੀ ਕੁਕਰਮ ਰਾਜਵੀਰ ਸਤਨਾਮ ਸਿੰਘ ਹਰਨਾਮ ਸਿੰਘ ਦੇ ਛੇ ਸਾਲ ਦੇ ਬੱਚੇ ਦੇ ਨਾਲ ਕੀਤਾ। ਕਿਆ ਉਹਦੇ ਪਿਓ ਨੂੰ ਵੀ ਗੋਲੀ ਮਾਰ ਦਿੱਤੀ ਜਾਊਗੀ? ਕਿਆ ਉਹਦੀ ਮਾਂ ਨੂੰ ਵੀ ਗੋਲੀ ਮਾਰ ਦਿੱਤੀ? ਕਿਆ ਉਹਦੇ ਭਰਾ ਨੂੰ ਵੀ ਗੋਲੀ ਮਾਰ ਦਿੱਤੀ ਜਾਊਗੀ? ਗੋਲੀ ਤਾਂ ਉਹਨੂੰ ਹੀ ਮਾਰ ਦਿੱਤੀ ਜਾਊਗੀ ਨਾ, ਫਾਂਸੀ ਤਾਂ ਉਹਨੂੰ ਹੀ ਦਿੱਤੀ ਜਾਊਗੀ ਜਿਨ੍ਹਾਂ ਨੇ ਕ੍ਰਾਈਮ ਕੀਤਾ। ਸਾਜ਼ਿਸ਼ ਹੈ ਪੰਜਾਬ ਦੇ ਵਿੱਚੋਂ ਯੂਪੀ ਬਿਹਾਰ ਵਾਲੇ ਭਜਾ ਕੇ ਹਿੰਦੂਆਂ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੈ। ਇੱਕ ਬੜੀ ਵੱਡੀ ਸਾਜ਼ਿਸ਼ ਫੋਰਨ ਤੋਂ ਚੱਲੀ ਹੋਈ ਹੈ। ਅਸੀਂ ਵੀ ਇੱਕ ਮੁਹਿੰਮ ਲੈ ਕੇ ਚੱਲੇ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਵੇ, ਕਿੱਦਾਂ ਹੋਏਗਾ? ਅਗਰ ਹਿੰਦੂ ਹੀ ਅਸੀਂ ਬਾਹਰ ਕੱਢਤਾ ਪੰਜਾਬ ਚੋਂ ਤਾਂ ਸਾਡਾ ਮੁੱਖ ਮੰਤਰੀ ਹਿੰਦੂ ਕਿੱਦਾਂ ਬਣੇਗਾ?
ਪੱਤਰਕਾਰ ਸਾਹਿਬ, ਸਾਡੇ ਲਈ ਉਹ ਪ੍ਰਵਾਸੀ ਨਹੀਂ ਆ, ਸਾਡੇ ਲਈ ਉਹ ਸਾਡੇ ਹਿੰਦੂ ਭਰਾ ਨੇ।
ਤੁਹਾਡੇ ਲਈ ਵੋਟ ਬੈਂਕ ਹੈ, ਤੁਹਾਡੇ ਲਈ ਵੋਟ
ਹਿੰਦੂ ਭਰਾ ਨੇ, ਹਿੰਦੂ ਭਰਾ।
ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਇੱਕ ਮੰਦਭਾਗੀ ਘਟਨਾ ਘਟਦੀ ਹੈ ਔਰ ਉਸ ਤੋਂ ਬਾਅਦ ਕਹੀਏ ਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਇੱਕ ਚਰਚਾ ਛਿੜ ਜਾਂਦੀ ਹੈ, ਚਰਚਾ ਛਿੜਦੀ ਹੈ ਪ੍ਰਵਾਸੀਆਂ ਦੇ ਖਿਲਾਫ ਔਰ ਕਈ ਥਾਵਾਂ ਤੇ ਫਤਵੇ ਜਾਰੀ ਕਰ ਦਿੱਤੇ ਜਾਂਦੇ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢਿਆ ਜਾਣਾ ਚਾਹੀਦਾ ਹੈ। ਸੋਸ਼ਲ ਮੀਡੀਆ ਤੋਂ ਲੈ ਕੇ ਹਰ ਜਗ੍ਹਾ ਇਸ ਵਕਤ ਚਰਚਾ ਬਣੀ ਹੋਈ ਹੈ ਕਿ ਕਿਆ ਵਾਕਈ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਕੱਢਿਆ ਜਾਣਾ ਚਾਹੀਦਾ ਹੈ ਔਰ ਇਸ ਮੁੱਦੇ ਦੇ ਉੱਤੇ ਸ਼ਿਵ ਸੈਨਾ ਪੰਜਾਬ ਕੀ ਸੋਚਦੀ ਹੈ। ਖਾਸ ਕਰਕੇ ਸ਼ਿਵ ਸੈਨਾ ਇਸ ਲਈ ਅ, ਜ਼ਰੂਰੀ ਹੋ ਜਾਂਦੀ ਹੈ ਕਿਉਂਕਿ ਲੁਧਿਆਣਾ ਜਿਹੜਾ ਹੈ ਸਨਅਤਕਾਰੀ ਸ਼ਹਿਰ ਹੈ ਔਰ ਇੱਥੇ ਸਭ ਤੋਂ ਵੱਧ ਅਗਰ ਕਹੀਏ ਤਾਂ ਪ੍ਰਵਾਸੀ ਜਿਹੜੇ ਨੇ ਰਹਿੰਦੇ ਨੇ, ਪ੍ਰਵਾਸ ਕਰਦੇ ਨੇ। ਔਰ ਕੀ ਪੰਜਾਬ ਦੇ ਵਿੱਚ ਛਿੜੀ ਇਸ ਚਰਚਾ ਦੇ ਵਿੱਚ ਲੁਧਿਆਣਾ ਦੇ ਅ, ਵਿੱਚ ਸ਼ਹਿਰ ਦੇ ਵਿੱਚ ਵੀ ਅਸਰ ਦੇਖਣ ਨੂੰ ਮਿਲੇਗਾ ਕਿ ਇੱਥੇ ਵੀ ਪ੍ਰਵਾਸੀਆਂ ਨੂੰ ਕੰਮ ਕਰਨ ਤੋਂ ਰੋਕਿਆ ਜਾਏਗਾ, ਬਾਹਰ ਭੇਜਣ ਦਾ ਨਾਰਾ ਦਿੱਤਾ ਜਾਏਗਾ? ਮੇਰੇ ਨਾਲ ਅ, ਟੰਡਨ ਸਰ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਪੰਜਾਬ ਦੇ ਵਿੱਚ ਇੱਕ ਮੁਹਿੰਮ ਇੱਕ ਤਰ੍ਹਾਂ ਦੀ ਛਿੜ ਚੁੱਕੀ ਹੈ ਕਿ ਪ੍ਰਵਾਸੀ ਜਿਹੜੇ ਨੇ ਪੰਜਾਬ ਦੇ ਵਿੱਚ ਰ- ਨਹੀਂ ਰਹਿਣੇ ਚਾਹੀਦੇ। ਸ਼ਿਵ ਸੈਨਾ ਪੰਜਾਬ ਜਾਂ ਫਿਰ ਰਾਜੀਵ ਟੰਡਨ ਤੋਂ ਮੈਂ ਪਰਸਨਲੀ ਪੁੱਛਦਾ ਕਿ ਕਿਆ ਇਹ ਮੁਹਿੰਮ ਜਾਇਜ਼ ਹੈ, ਤੁਸੀਂ ਕਿਹੜੇ ਪਾਸੇ ਖੜੇ ਹੋ?
ਪਹਿਲਾਂ ਤਾਂ ਸਰ ਜੈਕਾਰਾ ਵੀਰ ਬਜਰੰਗੇ, ਬੰਮ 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 ਸ਼ਿਵ ਸੈਨਾ ਪੰਜਾਬ ਇੱਕੋ ਹੀ ਗੱਲ ਕਰਤੀ ਹੈ ਵੀ ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਭਾਰਤ ਕਿਹਨਾਂ ਦਾ?
ਹਰ ਹਰ ਮਹਾਦੇਵ, ਭੋਲੇ, ਭੋਲੇ, ਭੋਲੇ। ਜੈ।
ਸਾਰੇ ਦੇਸ਼ ਵਾਸੀਆਂ ਦਾ, ਚਾਹੇ ਉਹਦੇ 'ਚ ਯੂਪੀ ਆਉਂਦਾ, ਉੱਥੇ ਬਿਹਾਰ ਵੀ ਆਉਂਦਾ, ਉੱਥੇ ਹਿਮਾਚਲ ਵੀ ਆਉਂਦਾ, ਉੱਥੇ ਰਾਜਸਥਾਨ ਵੀ ਆਉਂਦਾ, ਆਉਂਦਾ ਮਹਾਰਾਸ਼ਟਰ ਵੀ ਆਉਂਦਾ, ਆਉਂਦਾ ਨਾ ਆਉਂਦਾ। ਪੰਜਾਬ ਦੇ ਵਿੱਚ ਤਾਂ ਹਿਮਾਚਲ ਵਾਲੇ ਦੀ ਗਿਣਤੀ ਬਹੁਤ ਸੰਖਿਅਕ ਹੈ, ਰਾਜਸਥਾਨ ਦੇ ਲੋਕਾਂ ਦੀ ਬਹੁਤ ਸੰਖਿਅਕ ਗਿ- ਗਿਣਤੀ ਹੈ, ਯੂਪੀ ਬਿਹਾਰ ਵਾਲਿਆਂ ਦੀ ਗਿਣਤੀ ਬਹੁਤ ਸੰਖਿਅਕ ਹੈ, ਮੱਧ ਪ੍ਰਦੇਸ਼ ਤੋਂ ਵੀ ਲੋਕ ਬੜੇ ਇੱਥੇ ਰਹਿੰਦੇ ਨੇ। ਗੱਲ ਤਾਂ ਹੋਣੀ ਚਾਹੀਦੀ ਜਿਹੜੀ ਨਿੰਦਾ ਹੋਈ ਬੱਚੇ ਦੇ ਨਾਲ, ਜਿਹੜੀ ਘਟਨਾ ਹੋਈ ਹੈ, ਉਹਦੀ ਸਖਤ ਤੋਂ ਸਖਤ ਜਿੰਨੀ ਨਿੰਦਾ ਹਰ ਸਮਾਜ ਦੇ ਵਰਗ ਨੂੰ ਕਰਨੀ ਚਾਹੀਦੀ, ਉੱਥੇ ਸ਼ਿਵ ਸੈਨਾ ਪੰਜਾਬ ਵੀ, ਸ਼ਿਵ ਸੈਨਾ ਪੰਜਾਬ ਦੀ ਸਾਰੀ ਟੀਮ ਹੀ ਉਹਦੀ ਸਖਤ ਤੋਂ ਸਖਤ ਨਿੰਦਾ ਕਰਦੀ ਹੈ।
ਪੰਜਾਬੀ ਕਰਦੀ ਹੈ।
ਗੱਲ ਤਾਂ ਵਿਰੋਧ ਹੋਣਾ ਚਾਹੀਦਾ ਕ੍ਰਾਈਮ ਦਾ, ਕ੍ਰਾਈਮ ਦਾ ਵਿਰੋਧ ਹੋਣਾ ਚਾਹੀਦਾ, ਵਿਅਕਤੀ ਵਿਸ਼ੇਸ਼ ਸਮਾਜ ਦਾ ਨਹੀਂ ਹੋਣਾ ਚਾਹੀਦਾ, ਕਿਸੇ ਵਿਅਕਤੀ ਵਿਸ਼ੇਸ਼ ਰਾਜ ਦਾ ਵਿਰੋਧ ਨਹੀਂ ਹੋਣਾ ਚਾਹੀਦਾ। ਅਗਰ ਗੱਲ ਕਰੀਏ, ਯੂਪੀ ਬਿਹਾਰ ਦੇ ਲੋਕਾਂ ਨੇ ਇੱਕ ਬੱਚੇ ਦੇ ਨਾਲ ਨਰਸੰਹਾਰ ਕੀਤਾ, ਉਹਦੀ ਹੱਤਿਆ ਕਰ ਦਿੱਤੀ, ਤੇ ਦਸ ਤਰੀਕ ਨੂੰ ਕੀ ਹੋਇਆ ਪੰਜਾਬ ਦੇ ਵਿੱਚ? ਦੱਸੋ ਨਾ, ਪੰਜਾਬ ਵਿੱਚ ਕੀ ਹੋਇਆ? ਛੇ ਸਾਲ ਦੇ ਬੱਚੇ ਨਾਲ ਉਹ ਰਮਾਨ ਸਿੰਘ ਨੇ ਕੀ ਕੀਤਾ?
ਸਤਨਾਮ ਸਿੰਘ ਜੀ, ਰਾਜਵੀਰ।
ਕੀ ਸਤਨਾਮ ਨੇ, ਸਤਨਾਮ ਸਿੰਘ ਨੇ ਕੀ ਕੀਤਾ? ਰਾਜਵੀਰ ਸਿੰਘ ਨੇ ਕੀ ਕੀਤਾ? ਉਹ ਕੌਣ ਸੀ? ਉਹ ਯੂਪੀ ਦੇ ਸੀਗੇ, ਬਿਹਾਰ ਦੇ ਸੀਗੇ? ਉਹ ਤਾਂ ਪੰਜਾਬ ਦੇ ਸੀ ਨਾ।
ਪੰਜਾਬ ਦੇ
ਉਹਨਾਂ ਨੇ ਵੀ ਕੁਕਰਮ ਕੀਤਾ ਨਾ ਕਿ ਨਹੀਂ ਕੀਤਾ? ਦੱਸੋ ਨਾ। ਜੋ ਕੁਕਰਮ ਯੂਪੀ ਬਿਹਾਰ ਵਾਲਿਆਂ ਨੇ ਪੰਜ ਸਾਲ ਦੇ ਬੱਚੇ ਨਾਲ ਕੀਤਾ, ਉਹੀ ਕੁਕਰਮ ਰਾਜਵੀਰ, ਸਤਨਾਮ ਸਿੰਘ, ਹਰਨਾਮ ਸਿੰਘ ਦੇ ਛੇ ਸਾਲ ਦੇ ਬੱਚੇ ਦੇ ਨਾਲ ਕੀਤਾ ਜਾਂ ਨਹੀਂ ਕੀਤਾ?
ਪੰਜਾਬ
ਦੱਸੋ ਨਾ ਮੈਨੂੰ ਗੱਲ।
ਮੁਹਿੰਮ ਇਸ ਲਈ ਛਿੜੀ ਨਹੀਂ ਨਹੀਂ ਕ੍ਰਾਈਮ ਦਾ ਵਿਰੋਧ ਹੋ ਰਿਹਾ ਸੀਗਾ, ਪਰ ਹਾਲੇ ਟੰਡਨ ਸਾਹਿਬ ਟੰਡਨ ਸਾਹਿਬ ਇੱਥੇ ਮੁੱਦਾ ਇਹ ਬਿਲਕੁਲ ਕ੍ਰਾਈਮ ਦਾ ਜੁੜਦਾ ਹੈਗਾ, ਲੇਕਿਨ ਇੱਥੇ ਇਹ ਕਿਹਾ ਜਾ ਰਿਹਾ ਕਿ ਪ੍ਰਵਾਸੀਆਂ ਕਾਰਨ ਪੰਜਾਬੀਆਂ ਦੀ ਸੁਰੱਖਿਆ ਤੇ ਪ੍ਰਸ਼ਨ ਚਿੰਨ੍ਹ ਲੱਗ ਰਿਹਾ ਹੈਗਾ।
ਕ੍ਰਾਈਮ ਦਾ ਵਿਰੋਧ ਹੋਣਾ ਚਾਹੀਦਾ ਸੀ ਨਾ। ਮਤਲਬ ਕਿਸੇ ਨੇ ਕੋਈ ਅਪਰਾਧ ਕੀਤਾ, ਪ੍ਰਵਾਸੀਆਂ ਕਰਨ ਲੱਗ ਰਿਹਾ ਤੇ ਜਿਹੜਾ ਛੇ ਸਾਲ ਦੇ ਬੱਚੇ ਨਾਲ ਹੋਇਆ ਉਹ ਕਿਹਦੇ ਤੇ, ਉਹ ਕਿਤੇ ਤੇ ਫਿਰ ਮੈਂ ਕੀ ਕਹਿ ਰਿਹਾ, ਉਹ ਵੀ ਤਾਂ ਘਟਨਾ ਹੀ ਹੈ, ਉਹ ਵੀ ਇੱਕ ਘਟਨਾ ਹੀ ਹੋਈ ਹੈ।
ਬਿਲਕੁਲ ਲੱਗ ਰਿਹਾ। ਤੁਸੀਂ ਇੱਕ ਘਟਨਾ ਦਾ ਜ਼ਿਕਰ ਕਰ ਰਹੇ ਹੋ, ਪਰ ਮੁਹਿੰਮ ਇਸ ਲਈ ਛਿੜੀ ਹੈ ਨਾ ਕਿ ਕਿਉਂਕਿ ਇੱਥੇ ਜਿਹੜੇ ਪ੍ਰਵਾਸੀ, ਹਾਂ ਕਹੋ ਨਾ ਕਿ ਉਹ ਸਾਜ਼ਿਸ਼ ਹੈ।
ਉਹ ਤਾਂ ਇੱਕ ਸਾਜ਼ਿਸ਼ ਹੈ, ਉਹ ਤਾਂ ਇੱਕ ਸਾਜ਼ਿਸ਼ ਹੈ ਵੀ ਪੰਜਾਬ, ਉਹ ਇੱਕ ਸਾਜ਼ਿਸ਼ ਹੈ ਪੰਜਾਬ ਦੇ ਵਿੱਚੋਂ ਯੂਪੀ ਬਿਹਾਰ ਵਾਲੇ ਭਜਾ ਕੇ ਹਿੰਦੂਆਂ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੈ। ਇੱਕ ਬੜੀ ਵੱਡੀ ਸਾਜ਼ਿਸ਼ ਫੋਰਨ ਤੋਂ ਚੱਲੀ ਹੋਈ ਹੈ,
ਸਾਜ
ਟੰਡਨ ਸਾਹਿਬ ਪੰਜਾਬੀ ਨਹੀਂ, ਪੰਜਾਬੀ ਪੰਜਾਬੀ ਹਿੰਦੂ ਨਹੀਂ, ਪੰਜਾਬੀ ਟੰਡਨ ਸਾਹਿਬ ਪੰਜਾਬੀ ਹਿੰਦੂ
ਵਿਦੇਸ਼ ਤੋਂ ਚੱਲੀ ਹੋਈ ਹੈ। ਨਹੀਂ ਨਹੀਂ, ਇੱਕ ਨਾ ਸਾਡਾ ਭਾਨੂੰ ਕਹਿੰਦਾ ਹੁੰਦਾ, ਕੀ ਗੱਲ ਕਹਿ ਰਿਹਾ ਸੀ ਤੂੰ?
ਗੱਲ ਸੁਣੋ ਭਾਈ ਸਾਹਿਬ, ਇੱਕ ਮਿੰਟ।
ਇੱਕ ਮਿੰਟ ਪਹਿਲਾਂ
ਸੰਨ ਚੁਰਾਸੀ ਦੇ ਵਿੱਚ, ਸੰਨ ਚੁਰਾਸੀ ਜਦੋਂ ਖਾੜਕੂਵਾਦ ਬੜੇ ਚਰਮ ਸੀਮਾ ਦੇ ਉੱਤੇ ਸੀ, ਉਦੋਂ ਖਾੜਕੂਵਾਦ ਵਾਲੇ ਨਾ ਕਿਤੇ ਘਰੇ ਜਾਂਦੇ, ਅਸਲਾ ਲੈ ਕੇ, ਉਹ ਧਮਕਾ ਕੇ ਉਹ ਰੋਟੀਆਂ ਖਾਂਦੇ ਸੀ।
ਅਸੀਂ ਚਲੋ ਛੱਡੋ, ਅੱਜ ਦੀਆਂ ਗੱਲਾਂ ਕਰ ਲੋ। ਅੱਜ ਸ਼ਰੇਆਮ ਤੇ ਜਿਹਦਾ ਮਰਜ਼ੀ ਗੁੱਟ ਲਾ ਦਿੰਦੇ ਆ ਇਹ। ਉਹ
ਕੁੱਲ ਮਿਲਾ ਕੇ ਭਾਈ ਕੁਛ ਨਹੀਂ ਹੈ। ਪੰਜਾਬ 'ਚ ਹਿੰਦੂ ਬਹੁਮੁੱਲ ਸੰਖਿਆ ਦੇ ਵਿੱਚ ਹੈ, ਜਿਹਦੇ ਵਿੱਚ ਸਾਡਾ ਯੂਪੀ ਦਾ ਸਮਾਜ ਵੀ ਹੈ, ਠੀਕ ਹੈ। ਗਲਤੀ ਇੱਕ ਬੰਦਾ ਕਰਦਾ, ਵੋਟ ਜਿੱਦਾਂ
ਸਿੱਧੀ ਤਰ੍ਹਾਂ ਕਹੋ ਨਾ ਵੋਟ ਬੈਂਕ ਹੈ,
ਹੈਗਾ ਸਾਡਾ ਵੋਟ ਬੈਂਕ,
ਵੋਟ ਸਾਡਾ ਹੈਗਾ।
ਸਿੱਧੀ ਤਰ੍ਹਾਂ ਕਹੋ ਨਾ ਵੋਟ
ਸਾਡਾ ਵੋਟ ਬੈਂਕ ਹੈਗਾ। ਅਸੀਂ ਵੀ ਇੱਕ ਮੁਹਿੰਮ ਲੈ ਕੇ ਚੱਲੇ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਵੇ, ਕਿੱਦਾਂ ਹੋਏਗਾ? ਅਗਰ ਹਿੰਦੂ ਹੀ ਅਸੀਂ ਬਾਹਰ ਕੱਢਤਾ ਪੰਜਾਬ ਚੋਂ ਤਾਂ ਸਾਡਾ ਮੁੱਖ ਮੰਤਰੀ ਹਿੰਦੂ ਕਿੱਦਾਂ ਬਣੇਗਾ?
ਨਹੀਂ, ਪੰਜਾਬੀ ਪੰਜਾਬੀ ਹਿੰਦੂ ਨਹੀਂ ਹੈ,
ਹੈ
ਇਹ ਹਿੰਦੂ ਨਹੀਂ
ਪੰਜਾਬੀ ਹਿੰਦੂ
ਹੈਗਾ ਪੰਜਾਬੀ ਹਿੰਦੂ?
ਹੈ, ਅਸੀਂ ਪੰਜਾਬ
ਤੇ ਉਹ ਉਹਦੇ ਸਿਰ ਤੇ ਨਹੀਂ ਹੋ ਸਕਦਾ।
ਨਹੀਂ, ਮੇਰੀ ਇੱਕ ਗੱਲ, ਇੱਕ ਗੱਲ ਤੁਸੀਂ ਕਿਉਂ ਨਹੀਂ ਸਮਝਦੇ ਪਏ ਵੀ ਇੱਕ ਸਾਜ਼ਿਸ਼ ਦੇ ਤਹਿਤ ਯੂਪੀ ਬਿਹਾਰ ਵਾਲੇ ਤੇ।
ਕੌਣ ਕਰ ਰਿਹਾ ਸਾਜ਼ਿਸ਼?
ਮੇਰੀ ਗੱਲ ਸੁਣੋ, ਕ੍ਰਾਈਮ ਮੈਂ ਕਰਤਾ, ਉਹ ਚ ਰਜੀਵ ਰਾਜਾ ਵੀ, ਰਾਜਾ ਰਾਜਾ ਵੀ ਦੋਸ਼ੀ ਹੋ ਗਿਆ, ਅਮਿਤ ਕੌਂਡਲ ਵੀ ਦੋਸ਼ੀ ਹੋ ਗਿਆ, ਭਾਨੂ ਪ੍ਰਤਾਪ ਵੀ ਦੋਸ਼ੀ ਹੋ ਗਿਆ। ਜਵਾਬ ਦਿਓ ਨਾ, ਮੈਂ ਕ੍ਰਾਈਮ ਕੀਤਾ, ਉਹਦੇ ਵਿੱਚ ਕਿਆ ਮੇਰੀ ਸਾਰੀ ਟੀਮ ਦੋਸ਼ੀ ਹੋ ਗਈ? ਮੈਂ ਕੱਲ੍ਹ ਨੂੰ ਗੋਲੀ ਮਾਰ ਕੇ ਬੰਦਾ ਮਾਰਤਾ, ਕਿਆ ਉਹਦੇ ਚ ਭਾਨੂ ਪ੍ਰਤਾਪ ਵੀ ਦੋਸ਼ੀ ਹੋ ਗਿਆ, ਅਮਿਤ ਕੌਂਡਲ ਵੀ ਹੋ ਗਿਆ, ਰਤੇਸ਼ ਰਾਜਾ ਵੀ ਉਹ 'ਚ ਦੋਸ਼ੀ ਹੋ ਗਿਆ। ਦੱਸੋ ਨਾ ਮੇਰੀ ਗੱਲ, ਦੋਸ਼ੀ ਤਾਂ ਫਿਰ ਮੈਂ ਹੀ ਹੋਊਂਗਾ ਨਾ। ਇੱਕ ਪਰਿਵਾਰ ਦੇ ਵਿੱਚ ਐਡਾ ਵੱਡਾ ਕੁਨਬਾ ਹੁੰਦਾ, ਸੌ ਬੰਦੇ ਦਾ ਪਰਿਵਾਰ ਹੁੰਦਾ, ਇੱਕ ਵਿਅਕਤੀ ਕ੍ਰਾਈਮ ਕਰ ਦਿੰਦਾ, ਕਿਆ ਸਾਰਾ ਸੌ ਦਾ ਸੌ ਪਰਿਵਾਰ ਹੀ ਦੋਸ਼ੀ ਹੁੰਦਾ? ਦੱਸੋ ਨਾ ਮੇਰੀ ਗੱਲ, ਕਿਆ ਜਿਸ ਬੱਚਿਆਂ ਨੇ, ਜਿਨ੍ਹਾਂ ਜਿਨ੍ਹਾਂ ਵੀ ਕੋ ਗੰਦੇ ਬੱਚਿਆਂ ਨੇ ਉਹਨਾਂ ਨੇ ਕੁਕਰਮ ਕੀਤਾ, ਬੱਚੀ ਬੱਚਾ ਮਾਰਤਾ, ਕਿਆ ਉਹਦੇ ਪਿਓ ਨੂੰ ਵੀ ਗੋਲੀ ਮਾਰ ਦਿੱਤੀ ਜਾਊਗੀ? ਕਿਆ ਉਹਦੀ ਮਾਂ ਨੂੰ ਵੀ ਗੋਲੀ ਮਾਰ ਦਿੱਤੀ? ਕਿਆ ਉਹਦੇ ਭਰਾ ਨੂੰ ਵੀ ਗੋਲੀ ਮਾਰ ਦਿੱਤੀ ਜਾਊਗੀ? ਗੋਲੀ ਤਾਂ ਉਹਨੂੰ ਹੀ ਮਾਰ ਦਿੱਤੀ ਜਾਊਗੀ ਨਾ, ਫਾਂਸੀ ਤਾਂ ਉਹਨੂੰ ਹੀ ਦਿੱਤੀ ਜਾਊਗੀ ਜਿਨ੍ਹਾਂ ਨੇ ਕ੍ਰਾਈਮ ਕੀਤਾ।
ਬਿਲਕੁਲ ਟੰਡਨ ਸਾਹਿਬ, ਸਵਾਲ ਇੱਥੇ ਇਹ ਵੀ ਉਠਾਇਆ ਜਾ ਰਿਹਾ, ਮੈਂ ਇੱਕ ਇੱਕ ਛੋਟਾ ਜਿਹਾ ਸਵਾਲ ਲੈ ਲਓ ਕਿ ਇੱਥੇ ਆ ਕੇ ਕੀ ਕਰਦੇ ਆ ਕਿ ਇੱਥੇ ਵੀ ਆਧਾਰ ਕਾਰਡ ਬਣਾ ਲਿਆ, ਇੱਥੇ ਵੀ ਵੋਟਰ, ਠੀਕ ਹੈ, ਔਰ ਉੱਥੇ ਵੀ ਬਣਿਆ ਹੋਇਆ,
ਦੂਜੀ ਗੱਲ, ਇੱਕ ਗੱਲ, ਹਾਂ ਉਹ ਬੰਦ ਹੋਣੇ ਚਾਹੀਦੇ ਆ,
ਉਹ
ਦੋ ਦੋ ਸਟੇਟਾਂ।
ਉਹ ਬੰਦ ਹੋਣੇ ਚਾਹੀਦੇ, ਉਹ ਬੰਦ ਹੋਣੇ ਚਾਹੀਦੇ।
ਸਰਕਾਰ ਦਾ ਕੰਮ ਹੈ ਨਾ
ਉਹ ਸਰਕਾਰ ਦੇਖੇ। ਚਲੋ ਇੱਕ ਗੱਲ ਸੁਣੋ, ਉਹ ਆਧਾਰ ਕਾਰਡ ਬਣਵਾਏ ਕਿਨੇ, ਉਹ ਵੋਟਰ ਕਾਰਡ ਬਣਵਾਏ ਕਿਨੇ? ਸਾਡੇ ਪੰਜਾਬ ਦੇ ਪੰਜਾਬੀਆਂ ਨੇ। ਜਗ੍ਹਾ ਰਹਿਣ ਨੂੰ ਦਿੱਤੀ ਕਿਨੇ?
ਬਿਲਕੁਲ, ਪੰਜਾਬੀਆਂ ਨੇ, ਪੰਜਾਬੀਆਂ ਨੇ।
ਕੁਆਟਰ ਬਣਾਏ ਕਿਨੇ? ਪੰਜਾਬੀਆਂ ਨੇ। ਕਿ ਪੰਜਾਹ ਪੰਜਾਹ ਗਜ ਦੇ ਪਲਾਟ ਦਿੱਤੇ ਕਿਨੇ? ਪੰਜਾਬ ਦੇ ਪਿੰਡਾਂ ਦੇ ਲੋਕਾਂ ਨੇ। ਦੱਸੋ ਨਾ, ਜਗ੍ਹਾ ਸ਼ਹਿਰ ਕੋਲ ਤਾਂ ਜਗ੍ਹਾ ਸੀਗੀ ਨਹੀਂ, ਪਿੰਡ ਵਾਸੀਆਂ ਨੇ ਜਗ੍ਹਾ ਦਿੱਤੀ ਹੈ। ਪਿੰਡ ਦੇ ਸਰਪੰਚਾਂ ਪੰਚਾਂ ਨੇ ਉਹਨਾਂ ਦੇ ਆਧਾਰ ਕਾਰਡ ਵੋਟਰ ਕਾਰਡ ਬਣਵਾਏ ਨੇ ਵੀ ਮੈਂ ਇਹਨਾਂ ਦੀ ਵੋਟ ਲੈ ਕੇ ਸਰਪੰਚ ਬਣ ਜਾਊਂਗਾ, ਆ ਮੈਂ ਵਿਹੜਾ ਪਾਤਾ, ਇੱਥੇ ਮੇਰਾ ਚਾਰ ਸੌ ਬੰਦਾ ਰਹਿ ਰਿਹਾ, ਮੇਰਾ ਉਹ ਰਹਿ ਰਿਹਾ।
ਵਿਹੜੇ
ਭਾਜੀ,
ਦੱਸੋ ਨਾ।
ਪਰ ਇਹੀ ਤਾਂ
ਜਿਮੀ ਜ਼ਿਮੀਦਾਰ ਨੂੰ ਨਾ ਸਟੇਸ਼ਨਾਂ ਦੇ ਉੱਤੇ ਨਾ ਹਾਰ ਲੈ ਕੇ, ਢੋਲ ਲੈ ਕੇ ਖੜੇ ਹੁੰਦੇ ਆ ਇਹ।
ਝੋਨਾ ਲਾਉਣ ਵੇਲੇ।
ਝੋਨਾ ਲਾਣਾ, ਜੀਰੀ ਲਾਣੀ ਆ, ਉਹ ਕਿੰਨੇ ਲਾਣੀ ਆ? ਇਹਨਾਂ ਨੇ ਲਾਣੀ ਆ। ਇਹਨਾਂ ਦੇ ਨਿਆਣੇ ਤਾਂ ਆਪ ਕੈਨੇਡਾ ਅਮਰੀਕਾ ਬੈਠੇ ਆ। ਹੁਣ ਤਾਂ ਇੰਗਲੈਂਡ 'ਚ, ਯੂਕੇ 'ਚ ਵੀ ਗੱਲਾਂ ਹੋਣ ਲੱਗ ਗਈਆਂ ਵੀ ਪ੍ਰਵਾਸੀ ਕੱਢੋ, ਫਿਰ ਉੱਥੋਂ ਵੀ ਵਾਪਸੀ ਆਣਗੇ।
ਨਾਲੇ ਇੱਕ ਗੱਲ, ਨਾਲੇ
ਯੂਪੀ ਦਾ ਇੱਕ ਸ਼ਹਿਰ ਆ ਪੀਲੀਭੀਤ, ਉੱਥੇ ਨੱਬੇ ਪਰਸੈਂਟ ਪੰਜਾਬੀ ਬੈਠੇ ਨੇ। ਜੇ ਕਿਤੇ ਉਹਨਾਂ ਨੇ ਡੰਡਾ ਦੇਣਾ ਸ਼ੁਰੂ ਕਰਤਾ ਨਾ, ਫਿਰ ਤਕਲੀਫ ਹੋਣੀ ਹੈ।
ਤੁਸੀਂ ਮੁੱਖ ਮੰਤਰੀ ਵਾਲੀ ਗੱਲ ਕਹਿ ਦਿੱਤੀ ਕਿ
ਇੰਗਲੈਂਡ ਇੰਗਲੈਂਡ ਦੇਖੋ,
ਹਾਂਜੀ, ਇੰਗਲੈਂਡ ਦੇਖ ਲਓ,
ਮੁੱਖ ਮੰਤਰੀ ਵਾਲੀ ਗੱਲ ਕਹਿ ਦਿੱਤੀ ਨਾ, ਕੱਲ ਕੱਲ ਮੁੱਖ ਮੰਤਰੀ ਦਾ ਬਿਆਨ ਆਇਆ,
ਇੰਗਲੈਂਡ ਦੇਖੋ, ਇੰਗਲੈਂਡ ਦੇਖੋ, ਇੰਗਲੈਂਡ ਦੇਖੋ,
ਤਕਲੀਫ ਹੋਣੀ ਹੈ।
ਕੱਲ ਮੁੱਖ ਮੰਤਰੀ ਸਾਹਿਬ ਦਾ ਇਹੀ ਬਿਆਨ ਆਇਆ ਕਿ ਸਾਡੇ ਉੱਤਰ ਪ੍ਰਦੇਸ਼ ਦੇ ਵਿੱਚ, ਯੂਪੀ ਦੇ ਵਿੱਚ ਬਹੁਤ ਸਾਰੇ ਟਰਾਂਸਪੋਰਟ ਦਾ ਕੰਮ ਕਰਨ ਵਾਲੇ ਬੈਠੇ ਹੈ, ਅਗਰ ਉੱਥੇ ਆਵਾਜ਼ ਉੱਠ ਜਾਂਦੀ ਹੈ ਤਾਂ ਕਿਆ ਉਹਨਾਂ ਨੂੰ ਉੱਥੋਂ ਕੱਢਿਆ ਜਾਣਾ ਚਾਹੀਦਾ?
ਮੇਰੀ ਗੱਲ ਸੁਣੋ, ਇੰਗਲੈਂਡ ਦੇਖੋ ਕੀ ਹੋ ਰਿਹਾ ਉੱਥੇ। ਇੰਗਲੈਂਡ ਦੇ ਮੂਲ ਨਿਵਾਸੀਆਂ ਦੁਆਰਾ ਸਰੇਆਮ ਵਿਰੋਧ ਦਾ ਵਿਰੋਧ ਦਾ ਵਿਦਰੋਹ ਦਾ ਬੁਗਲ ਵਜਾਤਾ ਵੀ ਜਿਹੜਾ ਵੀ
ਪੰਜਾਬੀ
ਪੰਜਾਬੀ ਪ੍ਰਵਾਸੀ, ਪ੍ਰਵਾਸੀ।
ਪੰਜਾਬੀ ਬਾਹਰ ਕੱਢੋ, ਪੰਜਾਬੀ ਕੱਢੋ, ਪ੍ਰਵਾਸੀ ਉਹਨਾਂ ਨੇ ਕਹਿਤਾ ਬਾਹਰ ਕੱਢੋ। ਅਮਰੀਕਾ ਨੇ ਜਦੋਂ ਪੰਜਾਬੀ ਬਾਹਰ ਭੇਜੇ ਸੀ, ਜਹਾਜ਼ ਭੇਜੇ ਸੀ ਨਾ, ਜਦੋਂ ਬਣਿਆ ਸੀਗਾ ਨਵਾਂ, ਜਦੋਂ ਟਰੰਪ ਉੱਥੇ ਦਾ ਪ੍ਰਧਾਨ ਮੰਤਰੀ ਬਣਿਆ, ਉਹਨੇ ਬੰਦੇ ਸਾਰੀ ਪੰਜਾਬੀਆਂ ਦੇ ਜਹਾਜ਼ ਭਰ ਭਰ ਕੇ ਭੇਜਣੇ ਸ਼ੁਰੂ ਕਰਤੇ ਸੀ।
ਟਰੰਪ, ਟਰੰਪ
ਰੌਲਾ ਕਿਹਨੇ ਪਾਇਆ ਸੀ? ਪੰਜਾਬ ਦੇ ਲੋਕਾਂ ਨੇ ਪੱਟਣਾ ਸ਼ੁਰੂ ਕਰਤਾ ਸੀ ਨਾ, ਆਹ ਕੈਸੇ ਹੋ ਰਹਾ, ਇਹ ਕੈਸੇ ਹੋ ਰਹਾ, ਇਹ ਕੈਸੇ ਹੋ ਰਹਾ, ਹਾਏ ਹਾਏ ਟਰੰਪ, ਹਾਏ ਟਰੰਪ, ਹਾਏ ਟਰੰਪ, ਮੋਦੀ ਜੀ ਕੁਝ ਕਰੋ, ਮੋਦੀ ਜੀ ਕੁਝ ਕਰੋ।
ਆਏ ਮੋਦੀ, ਮੋਦੀ ਐ ਕਰ ਮੋਦੀ ਉਹ
ਹੁਣ ਅਸੀਂ ਆਪਣੇ ਹੀ ਪੰਜਾਬ ਦੇ ਵਿੱਚ ਕਾਹਦੇ ਲਈ? ਇਹ ਤਾਂ ਇੱਕ ਸਾਜ਼ਿਸ਼ ਹੈ ਵੀ ਕਿਤੇ ਉਹਨਾਂ ਨੂੰ ਲੱਗਦਾ ਵੀ ਪੰਜਾਬ ਦਾ ਮੁੱਖ ਮੰਤਰੀ ਕਿਤੇ ਆਉਣ ਵਾਲਾ ਦੋ ਹਜ਼ਾਰ ਸਤਾਈ 'ਚ
ਹਿੰਦੂ ਨਾ
ਬਾਹਰ ਨਹੀਂ ਸਹੀ ਜਗ੍ਹਾ ਪਹੁੰਚ ਗਏ।
ਹਿੰਦੂ ਨਾ ਬਣ ਜਾਵੇ।
ਤਕਲੀਫ ਹੀ ਇਹ ਹੈ, ਤਕਲੀਫ ਹੀ ਇਹ ਹੈ ਵੀ ਸਾਡੀ ਗੱਲ ਕਿਤੇ ਨਾ ਕਿਤੇ ਪਹੁੰਚਦੀ ਪਈ ਹੈ ਸਾਡੀ ਕਿਤੇ ਟਿਕਾਣੇ ਤੇ ਗੱਲ।
ਤਕਲੀਫ ਇਹ ਆ, ਤੁਸੀਂ ਇਹ ਪੰਜਾਬ ਸੁਣੋ, ਮੇਰੀ ਗੱਲ ਸੁਣੋ ਬਾਈ, ਸਾਡੀਆਂ ਵੋਟਾਂ ਨੇ।
ਸਾਡੀਆਂ ਹੀ ਵੋਟਾਂ ਨੇ, ਉਹ
ਤੁਸੀਂ ਪੰਜਾਬ ਦੇ ਦੋ ਕਾਨੂੰਨ ਕਿੱਦਾਂ ਚੱਲ ਸਕਦੇ ਨੇ? ਇੱਕ ਇਨਸਾਨ ਦੇ ਦੋ ਕਾਨੂੰਨ ਕਿੱਦਾਂ ਹੋ ਸਕਦੇ? ਇੱਕ ਪਾਸੇ ਉਹ ਕਹਿ ਰਹੇ ਵੀ ਬਲਾਤਕਾਰੀ ਨੂੰ ਪੰਜਾਬ ਚੋਂ ਕੱਢੋ, ਜਿਹਨੂੰ ਕੀਤਾ ਉਹਨੂੰ ਕੱਢੋ, ਉਹਨੂੰ ਜਦ ਚੌਂਚ ਖੜੇ ਗੋਲੀ ਮਾਰ ਦਿਓ, ਅਸੀਂ ਨਾਲ ਆ, ਜਿਹਨੇ
ਗੋਲੀ ਮਾਰ ਦਿਓ।
ਅਸੀਂ ਨਾਲ ਆ।
ਕ੍ਰਾਈਮ ਕੀਤਾ ਉਹਦੇ ਨਾਲ ਆ। ਹੁਣ ਜਿਹੜੀ ਘਟਨਾ ਲੇਟੈਸਟ ਦਸ ਤਰੀਕ ਦੀ ਘਟਨਾ ਹੋਈ ਹੈ, ਸਤਨਾਮ ਸਿੰਘ, ਰਾਜਵੀਰ, ਹਰਨਾਮ ਸਿੰਘ, ਇਹਦੇ ਪਿੱਛੇ ਕੀ ਲੱਗਦਾ ਸਿੰਘ ਪੰਜਾਬੀ ਨੇ, ਇਹਨਾਂ ਨੇ ਛੇ ਸਾਲ ਦੇ ਬੱਚੇ ਨਾ, ਉਹ ਕੌਣ ਨੇ ਫਿਰ?
ਉਹ ਪੰਜਾਬੀ ਨੇ ਨਾ, ਫਿਰ ਉਹਨਾਂ ਉਹਨਾਂ ਵਾਸਤੇ ਕੌਣ ਬੋਲੂਗਾ? ਦੂਸਰੀ ਗੱਲ, ਇਹ ਸਿਰਫ ਭਾਜਾ ਇੱਕ ਸ਼ੁਰੂ ਤੋਂ ਅੱਤਵਾਦ ਦੇ ਟਾਈਮ ਤੋਂ ਹੀ ਇੱਕ ਚੀਜ਼ ਪੰਜਾਬ 'ਚ ਚੱਲ ਰਹੀ ਹੈ। ਖਾੜਕੂਵਾਦ ਦੇ ਵਿੱਚ ਜਿੰਨੇ ਬਲਾਤਕਾਰ ਹੋਏ, ਕਦੇ ਉ- ਉਠਾ ਕੇ ਦੇਖੋ ਲਿਸਟ, ਅਖਬਾਰਾਂ ਕਟਿੰਗ ਚੱਕ ਚੈੱਕ ਕਰੋ ਵੀ ਖਾੜਕੂਵਾਦ ਵੇਲੇ ਜਦੋਂ ਕਹਿੰਦੇ ਸੀਗੇ ਪਰ ਖਾੜਕੂਵਾਦ ਪਰ ਪੰਜਾਬ 'ਚ ਖਾਲਿਸਤਾਨ ਦੀ ਮੂਵਮੈਂਟ ਚੱਲ ਰਹੀ ਹੈ, ਉਸ ਟਾਈਮ ਸਭ ਤੋਂ ਜ਼ਿਆਦਾ ਬਲਾਤਕਾਰ ਪੰਜਾਬ 'ਚ ਹੋਏ ਸੀਗੇ।
ਨਹੀਂ, ਠੀਕ ਹੈ ਤੁਹਾਡੀ ਗੱਲ, ਪਰ ਹੁਣ ਇੱਥੇ ਉਹ ਮਾਹੌਲ ਨਹੀਂ, ਚੁਰਾਸੀ ਨਹੀਂ ਹੈਗੀ ਇਸ ਟਾਈਮ।
ਠੀਕ ਹੈ ਜੀ। ਭਾਈ ਸਾਹਿਬ, ਮਾਹੌਲ ਕਿਉਂ ਨਹੀਂ?
ਮੇਰੇ ਵੀਰਾ ਜੀ, ਰੋਜ਼ਗਾਰ ਤਾਂ ਜਾ ਰਹੇ ਨੇ, ਰੋਜ਼ਗਾਰ ਤਾਂ ਜਾ ਰਹੇ ਨੇ।
ਇੱਕ ਮਿੰਟ ਗੱਲ ਸਮਝੋ, ਉਹ ਮਾਹੌਲ ਬਣਾਇਆ ਜਾ ਰਿਹਾ ਨਾ ਭਾਈ ਸਾਹਿਬ, ਉਹੀ ਭਾਈ ਸਾਹਿਬ, ਪੱਤਰਕਾਰ
ਤੁਸੀਂ ਪੰਜਾਬੀਆਂ ਨੂੰ ਰੋਜ਼ਗਾਰ ਦੇ ਕੇ ਖੁਸ਼ ਨਹੀਂ?
ਚਲੋ
ਸਾਹਿਬ,
ਨਹੀਂ, ਰੋਜ਼ਗਾਰ ਦੇ ਕੇ
ਰੋਜ਼ਗਾਰ ਦੇ ਉੱਤੇ
ਪੱਤਰਕਾਰ ਸਾਹਿਬ, ਉਹ ਮਾਹੌਲ ਬਣਾਇਆ ਜਾ ਰਿਹਾ।
ਖੁਸ਼?
ਇੱਕ ਗੱਲ ਦੱਸੋ, ਇੱਕ ਮਿੰਟ, ਇੱਕ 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 ਪ੍ਰਵਾਸੀ ਬੰਦਾ ਆਪਣੀ ਰੇਹੜੀ ਲਾ ਰਿਹਾ, ਫਰੂਟ ਵੇਚ ਰਿਹਾ, ਵੇਚ ਰਿਹਾ ਨਾ, ਕਿਉਂ ਬੰਦ ਕਰਾਈ ਜਾ ਰਹੀ ਹੈ?
ਹਾਂ, ਰੇੜੀਆਂ ਸਾਰੀਆਂ ਸਾਰੀਆਂ ਨਹੀਂ ਪੰਜਾਬੀ ਨਾ ਕਰੇ
ਉਹਨੂੰ ਉਹਨੂੰ ਉਹਦੇ ਇੱਕ ਪੈਸੇ ਦੇ ਕਹਿੰਦੀ ਵੀ ਫਾਈਨੈਂਸ਼ੀਅਲੀ ਵੱਲੋਂ ਉਹਦੀ ਲੱਕ ਤੋੜਿਆ ਜਾ ਰਿਹਾ ਵੀ ਇੱਥੋਂ ਭੱਜੋ, ਇਹ ਦੁਕਾਨਾਂ ਕਰੋ ਬੰਦ।
ਤੇ ਘੱਟੋ ਘੱਟ ਪੰਜਾਬੀਆਂ ਨੂੰ ਰੋਜ਼ਗਾਰ ਮਿਲੂਗਾ।
ਨਹੀਂ ਨਹੀਂ, ਰੋਜ਼ਗਾਰ ਮੈਂ ਗੱਲ ਕਰਦਾ ਨਹੀਂ, ਰੋਜ਼ਗਾਰ ਦੀ ਆਪਾਂ ਗੱਲ ਕਰਦੇ ਹਾਂ ਨਾ, ਮੈਨੂੰ
ਭਾਈ ਸਾਹਿਬ, ਕਿਹੜਾ ਕਿਹੜਾ ਪੰਜਾਬੀ ਰੇਹੜੀ ਲਾਉਂਦਾ ਦੱਸੋ? ਕਿਹੜਾ ਪੰਜਾਬੀ ਰੇਹੜੀ ਲਾਉਂਦਾ?
ਕਿਹੜਾ ਲਾਂਦਾ?
ਇੱਕ ਮਿੰਟ ਦੱਸੋ ਭਾਜੀ, ਕਿਹੜਾ ਪੰਜਾਬੀ ਰੇਹੜੀ ਲਾਉਂਦਾ?
ਲੁਧਿਆਣਾ ਦੇ ਵਿੱਚ
ਕੋਈ ਨਹੀਂ ਲਾਂਦਾ।
ਪੰਜਾਬੀ ਤਾਂ ਘੱਟਾ ਚੱਕੋ ਸ਼ਰਮ ਕਰਦਾ ਭਾਈ ਸਾਹਿਬ, ਪੰਜਾਬੀ ਨਾ ਬੋਰਾ ਚੱਕੋ ਸ਼ਰਮ ਕਰਦਾ। ਕਿਹੜੇ ਤੁਸੀਂ ਕਿਹੜੇ ਖਿਆਲਾਂ 'ਚ ਬੈਠੇ ਹੋ?
Ludhiana ਇੱਕ ਹੋਜ਼ਰੀ ਦਾ ਸਭ ਤੋਂ ਵੱਡਾ ਹੱਬ ਮੰਨਿਆ ਜਾਂਦਾ, ਠੀਕ ਹੈ ਜੀ। ਅਸੀਂ ਬਾਹਰਲੀ ਗੱਲ ਨਹੀਂ ਕਰ ਰਹੇ, ਲੁਧਿਆਣਾ ਦੇ ਵਿੱਚ ਜਿੰਨੀ ਹੋਜ਼ਰੀ ਹੈ ਅੱਸੀ ਪਰਸੈਂਟ ਜਿਹੜੇ ਪ੍ਰਵਾਸੀ ਭਰਾ ਨੇ ਸਾਡੇ ਉਹ ਚਲਾ ਰਹੇ ਨੇ।
ਇਹੀ ਫਿਰ ਸਵਾਰਥ ਹੈ, ਇਹੀ ਸਵਾਰਥ।
ਬਿਲਕੁਲ ਨਾ, ਮੈਂ ਇਹ ਚੀਜ਼ ਕਿਸ ਬਾਤ ਤੇ ਗੱਲ ਨਹੀਂ, ਅਸੀਂ ਆਪਣੀ ਗੱਲ ਕਰਦੇ ਹਾਂ,
ਟੰਨ ਦਾ ਸਵਾਰਥ ਹੈਗਾ। ਨਹੀਂ ਨਹੀਂ,
ਦੂਰ ਕਿਉਂ ਦੂਰ ਦੂਰ ਕਿਉਂ ਦੂਰ ਦੂਰ
ਰੋਜ਼ਗਾਰ ਦੀ ਗੱਲ।
ਇਮਾਨਦਾਰੀ ਨਾਲ ਦੱਸੋ,
ਕਿਉਂ ਜਾਂਦੇ ਹੋ?
ਹਾਂ,
ਇੱਥੇ ਮੇਰੇ ਕੋਲ ਇੱਕ ਇੱਕ ਵਧੀਆ ਸਿੱਖ ਸਮਾਜ ਦਾ ਵਿਅਕਤੀ, ਬਹੁਤ ਅੱਛਾ ਲੜਕਾ, ਚਾਰ ਸਾਲ ਤੋਂ ਅਕਾਊਂਟ ਦਾ ਕੰਮ ਕਰ ਰਿਹਾ ਸੀਗਾ, ਠੀਕ ਹੈ, ਨਾਲ ਨਾਲ ਪੜ੍ਹਾਈ ਕਰ ਰਿਹਾ ਸੀ ਸੀਏ ਦੀ।
ਇਮਾਨਦਾਰੀ ਨਾਲ ਦੱਸੋ।
ਉਹਨੇ ਸੀਏ ਕੀਤੀ, ਨਾਲ ਹੀ ਉਹ ਅਮਰੀਕਾ ਸ਼ਿਫਟ ਹੋ ਗਿਆ। ਮੈਂ ਕੀ ਕਹਿ ਰਿਹਾ, ਪੰਜਾਬੀ ਤਾਂ ਇੱਥੇ ਰਹਿਣਾ ਨਹੀਂ ਚਾਹੁੰਦਾ। ਮੈਂ ਕੰਮ ਦੇਵਾਂ ਤੇ ਕਿਹਨੂੰ ਦੇਵਾਂ? ਕਿਆ ਜਿਹੜੀਆਂ ਰੇਹੜੀਆਂ ਪਹਿਲਾਂ ਪੰਜਾਬੀ ਲਾਉਂਦੇ ਸੀਗੇ, ਕਿਆ ਯੂਪੀ ਬਿਹਾਰ ਵਾਲਿਆਂ ਨੇ ਉਹਨਾਂ ਨੂੰ ਭਜਾਤਾ? ਨਹੀਂ, ਪੰਜਾਬੀ ਆਪ ਛੱਡ ਕੇ Dubai, Canada, America, Australia, England ਭੱਜੇ ਨੇ।
ਸਾਡਾ ਬਾਜ਼ਾਰ ਹੈ
ਕਿਸੇ ਨੇ ਕਿਸੇ ਦਾ ਵਪਾਰ ਨਹੀਂ ਖੋਇਆ। ਆਪਾਂ ਵਪਾਰ ਆਪਣਾ ਆਪ ਛੱਡਿਆ। ਮੈਂ ਕਿਸੇ ਨੂੰ ਜਗ੍ਹਾ ਦਿਆਂਗਾ ਨਾ ਤਾਂ ਕੋਈ ਕੋਈ ਨਾ ਕੋਈ ਆ ਕੇ ਬੈਠੂਗਾ।
ਤੁਸੀਂ ਸਵੀਕਾਰ ਕਰਦੇ ਹੋ ਕਿ ਕੱਲ ਨੂੰ ਉੱਤਰ ਪ੍ਰਦੇਸ਼ ਜਾਂ ਬਿਹਾਰ ਵਾਲੇ ਇੱਥੇ ਰਾਜ ਕਰਨ, ਆਪਾਂ ਨੂੰ ਕਿਸ ਤਰ੍ਹਾਂ?
ਮੈਂ ਤਾਂ ਗੱਲ ਕਹਿ, ਜਾਗ ਹਿੰਦੂਆ ਜਾਗ ਬਈ, ਹੁਣ ਜਾਗੋ ਆਈ ਹੈ।
ਹੁਣ ਜਾਗੋ।
ਬਿਲਕੁਲ ਇੱਕ ਬੜੀ ਵੱਡੀ ਸਾਜ਼ਿਸ਼ ਹੈ। ਇੱਕ ਉਸ ਕ੍ਰਾਈਮ ਦੀ ਆੜ ਦੇ ਵਿੱਚ ਇੱਕ ਬੜੀ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ। ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਹਿੰਦੂ ਸਮਾਜ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਿੰਦੂ ਸਮਾਜ ਦੀ ਸੰਖਿਆ ਘਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੁਸੀਂ ਮੈਨੂੰ ਟੰਡਨ ਸਾਹਿਬ, ਤੁਹਾਡੀ ਟੀਮ ਤੁਹਾਡੀ ਟੀਮ ਪੂਰੀ ਇੱਥੇ ਖੜੀ ਹੈ। ਮੈਂ ਤੁਹਾਡੀ ਟੀਮ ਤੋਂ ਬਾਰ-ਬਾਰ ਪੁੱਛਦਾ ਕਿ ਕੀ ਤੁਸੀਂ ਬਾਰ-ਬਾਰ ਕਿਉਂ ਹਿੰਦੂ ਹਿੰਦੂ ਕਹਿ ਰਹੇ ਹੋ? ਉੱਤਰ ਪ੍ਰਦੇਸ਼ ਹਿੰਦੂ, ਬਿਹਾਰ ਹਿੰਦੂ, ਪੰਜਾਬ ਹਿੰਦੂ ਨਹੀਂ ਹੈ?
ਅੱਛਾ, ਤੁਸੀਂ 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 ਮੈਨੂੰ ਇੱਕ ਗੱਲ ਦਾ ਜਵਾਬ, ਇੱਕ ਮਿੰਟ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਿੰਨੇ ਵੀ ਅੱਜ ਤੱਕ
ਹਾਂਜੀ,
ਉਹ ਸਿੱਖ ਦੀ ਗੱਲ ਨਹੀਂ ਕਰਦੇ। ਜਦੋਂ ਉਹ ਸਿੱਖ ਇਕੱਲੀ ਸਿੱਖ ਦੀ ਗੱਲ ਕਰਦੇ ਉਦੋਂ ਕੀ ਹੁੰਦਾ? ਜਦੋਂ ਕੋਈ ਪੰਜਾਬ ਦਾ ਮੁੱਦਾ ਆਉਂਦਾ, ਹਰ ਮੁੱਦੇ ਨੂੰ ਸਿੱਖ ਦੇ ਨਾਲ ਜੋੜ ਦਿੰਦੇ ਆ, ਉਦੋਂ ਕੀ ਹੁੰਦਾ ਦੱਸੋ ਨਾ?
ਜੋੜਿਆ ਜਾਂਦਾ ਵਾ,
ਉਹ ਮੈਨੂੰ ਤਕਲੀਫ ਨਹੀਂ ਹੁੰਦੀ? ਮੇਰੇ ਮਨ 'ਚ ਇਹ ਸਵਾਲ ਆਇਆ ਹੀ ਕਿਉਂ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਹੀਂ? ਇਹ ਸਵਾਲ ਜਨਮ ਤਾਂ ਹੀ ਲਿੱਤਾ ਸੀ ਜਦੋਂ ਮੇਰੀ ਸੁਣਵਾਈ ਨਹੀਂ ਹੋਈ, ਜਦੋਂ ਮੇਰੇ ਹਿੰਦੂ ਸਮਾਜ ਦੀ ਸੁਣਵਾਈ ਨਹੀਂ ਹੋਈ, ਜਦੋਂ ਮੇਰੇ ਧਰਮ ਦਾ ਮੇਰਾ ਬਣਦਾ ਹੱਕ ਨਹੀਂ ਮੈਨੂੰ ਦਿੱਤਾ ਗਿਆ, ਮੇਰਾ ਜਦੋਂ ਸਮਾਜਿਕ ਬਣਦਾ ਹੱਕ ਨਹੀਂ ਦਿੱਤਾ ਗਿਆ, ਜਦੋਂ ਮੇਰਾ ਬਣਦਾ ਰਾਜਨੀਤਿਕ ਹੱਕ ਮੇਰੇ ਤੋਂ ਖੋਇਆ ਗਿਆ, ਉਸ ਵੇਲੇ ਮੇਰੇ ਮਨ 'ਚ ਗੱਲ ਆਈ ਵੀ ਅਗਰ ਤਾਂ ਨਹੀਂ ਹੋ ਰਿਹਾ ਵੀ ਮੇਰੀ ਸੁਣਵਾਈ ਤਾਂ ਨਹੀਂ ਹੋ ਰਹੀ ਵੀ ਸਾਡੇ ਪੰਜਾਬ ਦਾ ਮੁੱਖ ਮੰਤਰੀ ਉਸ ਉੱਨੀ ਸੌ ਛਿਆਹਠ ਤੋਂ ਬਾਅਦ ਕੋਈ ਹਿੰਦੂ ਮੁੱਖ ਮੰਤਰੀ ਆਇਆ ਹੀ ਨਹੀਂ।
ਸੰਨ ਛਿਆਹਠ ਤੋਂ ਬਣਿਆ ਕਿਹੜਾ?
ਦਿੱਤਾ ਕੀ ਪੰਜਾਬ ਨੂੰ? ਭ੍ਰਿਸ਼ਟਾਚਾਰ, ਗੈਂਗਵਾਰ, ਮਾਫੀਆ, ਭ੍ਰਿਸ਼ਟਾਚਾਰ, ਕਰਜ਼ਾ, ਅੱਤਵਾਦ।
ਕਰਜ਼ਾ।
ਦੱਸੋ ਦਿੱਤਾ ਕੀ ਹੈ? ਦਿੱਤਾ ਕੁਛ? ਸਾਡਾ ਜੰਮਦਾ ਬੱਚਾ ਅੱਗੇ ਦਾ ਕਹਿੰਦੇ ਨਾ ਇੱਕ ਲੱਖ ਰੁਪਏ ਕਰਜ਼ਾ ਲੈ ਕੇ ਪੈਦਾ ਹੋ ਰਿਹਾ, ਅੱਜ ਦੀ ਡੇਟ 'ਚ ਉਹੀ ਬੱਚਾ ਪੰਜ ਲੱਖ ਰੁਪਏ ਦਾ ਕਰਜ਼ਾ ਲੈ ਕੇ ਪੈਦਾ ਹੋ ਰਿਹਾ। ਸਾਨੂੰ ਦਿੱਤਾ ਕੀ ਹੈ? ਸਾਨੂੰ ਆਪਣੀ ਗੱਲ ਰੱਖਣ ਲਈ ਨਾ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਪਏ ਨੇ। ਮੈਂ ਫਿਰ ਗੱਲ ਉਹੀ ਕਹਿ ਰਿਹਾ, ਸਵਾਲ ਨੇ ਜਨਮ ਕਿਉਂ ਲਿੱਤਾ? ਜਦੋਂ ਵੱਡੀ ਵੱਡੀਆਂ ਮੰਚ ਲੱਗਦੇ ਨਾ, ਰੈਲੀਆਂ ਹੁੰਦੀਆਂ ਸੀਗੀਆਂ, ਹਜ਼ਾਰਾਂ ਦੀ ਤਾਦਾਦ ਸਾਡੇ ਹਿੰਦੂ ਸਮਾਜ ਦੇ ਲੋਕ ਬੈਠੇ ਹੁੰਦੇ ਸੀ, ਉੱਥੇ ਬੋਲੇ ਸੋ ਨਿਹਾਲ ਦਾ ਉਦਘੋਸ਼ ਲੱਗਦਾ ਲੱਗਦਾ ਲੱਗਣਾ ਚਾਹੀਦਾ, ਮਾਨ ਸਨਮਾਨ ਨਾਲ ਲੱਗਣਾ ਚਾਹੀਦਾ। ਪਰ ਜਿੱਥੇ ਮੇਰੇ ਸਮਾਜ ਦਾ ਵਿਅਕਤੀ ਬੈਠਾ, ਉੱਥੇ ਹਰ ਹਰ ਮਹਾਦੇਵ ਦਾ ਉਦਘੋਸ਼ ਕਿਉਂ ਨਹੀਂ ਲੱਗਦਾ? ਸਵਾਲ ਇੱਕ ਨੇ ਹੋਰ ਜਨਮ ਲਿੱਤਾ, ਜਿੰਨੇ ਵੀ ਸਰਕਾਰੀ ਅਦਾਰੇ ਨੇ, ਜਦੋਂ ਵੀ ਉਹਨਾਂ ਦੇ ਨਵੇਂ ਸਾਲ ਦਾ ਪ੍ਰੋਗਰਾਮ ਕੀਤਾ ਜਾਂਦਾ, ਕੋਈ ਸ਼ੁਭ ਮਹੂਰਤ ਕੀਤਾ ਵੀ ਜਾਂਦਾ ਨਾ, ਉੱਥੇ ਹਮੇਸ਼ਾ ਹੀ ਅਖੰਡ ਸਾਹਿਬ ਦਾ ਪਾਠ ਕੀਤਾ ਜਾਂਦਾ। ਉੱਥੇ ਅੱਜ ਤੱਕ ਹਵਨ ਜੱਗ ਕਿਉਂ ਨਹੀਂ ਕਰਾਇਆ ਜਾਂਦਾ? ਮਾਂ ਦੀ ਚੌਂਕੀ ਕਿਉਂ ਨਹੀਂ ਕਰਾਈ ਜਾਂਦੀ? ਇਹ ਸਵਾਲ ਨੇ ਜਨਮ ਲਿੱਤਾ। ਲੋਕ ਸਾਨੂੰ ਸਵਾਲ ਕਰਦੇ ਨੇ ਵੀ ਇੱਦਾਂ ਕਿਉਂ ਨਹੀਂ ਹੁੰਦਾ। ਮੈਂ ਤੁਹਾਨੂੰ ਕਈ ਐਸੇ ਚੈਨਲ ਵੀ ਦਿਖਾ ਦੂੰਗਾ ਜਿਹੜੇ ਹਿੰਦੂ ਲੀਡਰਾਂ ਦੀ ਗੱਲ ਕਰਨ ਨੂੰ ਵੀ ਤਿਆਰ ਨਹੀਂ ਹੈ।
ਚੈਨਲ
ਪੰਜਾਬ ਦੇ ਜਦੋਂ ਚੈਨਲਾਂ 'ਤੇ ਬਹਿ ਕੇ ਡਿਬੇਟ ਕਰਾਉਂਦੇ ਨਾ, ਸਿਰਫ ਇੱਕੋ ਗੱਲ ਕਰਦੇ ਉੱਥੇ ਪੰਜਾਬੀ ਦੀ, ਪੰਜਾਬ ਦੀ ਤੇ ਸਿੱਖ ਸਮਾਜ ਦੀ ਗੱਲ ਕੀਤੀ, ਐਂ ਦਰਸਾਇਆ ਜਾਂਦਾ ਵੀ ਪਹਿਲਾਂ ਮੇਰੀ ਗੱਲ, ਪੰਜਾਬ 'ਚ ਇਹ ਦਰਸਾਇਆ ਜਾਂਦਾ ਵੀ ਪੰਜਾਬ 'ਚ ਹਿੰਦੂ ਹੈ ਹੀ ਨਹੀਂ।
ਤੁਸੀਂ ਤਾਂ ਪਾੜ ਭਰਨੇ, ਫਿਰ ਗੱਲ ਕਿੱਦਾਂ ਕਰਾਂਗੇ?
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਨਾ ਜਦੋਂ ਲੋਕ ਸਭਾ ਇਲੈਕਸ਼ਨ ਵੇਲੇ ਪਟਿਆਲੇ ਆਏ ਨਾ, ਉਹ ਵੀ ਪਗੜੀ ਬੰਨ੍ਹ ਕੇ ਆਏ।
ਹਾਂ
ਉਹਨਾਂ ਨੇ ਵੀ ਮੰਚ ਤੇ ਨਾ ਪੰਜਾਬ ਦੀ ਗੱਲ ਸ਼ੁਰੂ ਕੀਤੀ, ਸਿਰਫ ਸਿੱਖ ਸਮਾਜ ਤੱਕ ਦੀ ਗੱਲ ਕੀਤੀ। ਉਹ ਇਹ ਦਰਸਾਇਆ ਗਿਆ ਵੀ ਪੰਜਾਬ 'ਚ ਜਿੰਨਾ ਹਿੰਦੂ ਸਮਾਜ ਰਹਿੰਦਾ ਸਾਰਾ ਹੀ ਮ੍ਰਿਤ ਸ਼ੈਲੇ ਤੇ ਬੈਠਾ।
ਸ਼ਾਲਾ ਜੀ ਫਿਰ
ਪੱਤਰਕਾਰ ਸਾਹਿਬ, ਸਾਡੇ ਲਈ ਉਹ ਪ੍ਰਵਾਸੀ ਨਹੀਂ ਆ, ਸਾਡੇ ਲਈ ਉਹ ਸਾਡੇ ਹਿੰਦੂ ਭਰਾ ਨੇ, ਹਿੰਦੂ ਭਰਾ ਨੇ, ਉਹ ਹਿੰਦੂ ਭਰਾ ਨੇ।
ਤੁਹਾਡੇ ਲਈ ਵੋਟ ਬੈਂਕ ਹੈ, ਤੁਹਾਡੇ ਲਈ ਵੋਟ ਬੈਂਕ।
ਚੀਜ਼ਾਂ ਨੇ, ਹਿੰਦੂ ਭਰਾ ਵੀ ਹੈ, ਵੋਟ ਬੈਂਕ ਵੀ ਹੈ, ਅਸੀਂ ਦੋਨੋਂ ਚੀਜ਼ਾਂ ਲਗਾ ਕੇ ਚੱਲਦੇ ਹਾਂ।
ਭਾਨੂ ਨੇ ਭਾਨੂ ਨੇ ਭਾਨੂ ਨੇ ਭਾਨੂ ਨੇ ਐਮਐਲਏ ਨਹੀਂ ਬਣਨਾ, ਐਮਪੀ ਨਹੀਂ ਬਣਨਾ, ਅਸੀਂ ਹਿੰਦੂ ਮੁੱਖ ਮੰਤਰੀ ਲੈ ਕੇ ਆਣਾ, ਚਾਹੇ ਉਹ ਯੂਪੀ ਤੋਂ ਹੋਵੇ, ਚਾਹੇ ਬਿਹਾਰ ਤੋਂ ਹੋਵੇ, ਚਾਹੇ ਮਹਾਰਾਸ਼ਟਰ ਤੋਂ ਹੋਵੇ।
ਮੇਰਾ ਮੁੱਖ ਮੰਤਰੀ ਹਿੰਦੂ ਬਣਾ ਦਿਓ, ਮੇਰਾ ਵੋਟ ਬੈਂਕ ਹੈ।
ਪੜ੍ਹਿਆ ਲਿਖਿਆ ਸੂਝਵਾਨ ਮੁੱਖ ਮੰਤਰੀ ਹੋਣਾ ਚਾਹੀਦਾ ਪੰਜਾਬ ਦਾ, ਕਿਸੇ ਵੀ ਸਟੇਟ ਦਾ ਹੋਵੇ, ਪਰ ਹਿੰਦੂ ਹੋਣਾ ਚਾਹੀਦਾ।
ਅਸੀਂ ਸਿਰਫ ਦੋ ਗੱਲਾਂ ਕਰਦੇ ਹਾਂ, ਜਿਹੜਾ ਜਿੱਥੇ ਕ੍ਰਾਈਮ ਹੋ ਰਿਹਾ, ਲੁਧਿਆਣੇ ਦੇ ਵਿੱਚ ਬਾਈ ਸਾਲ ਦਾ ਮੁੰਡਾ ਮਾਰ ਦਿੱਤਾ ਗਿਆ ਗੋਲੀਆਂ ਨਾਲ, ਕ੍ਰਿਮੀਨਲ ਕ੍ਰਾਈਮ ਹੋਇਆ, ਗੋਲੀਆਂ ਕਿੰਨੀਆਂ ਮਾਰੀਆਂ? ਪੰਜਾਬੀਆਂ ਨੇ ਮਾਰੀ ਨਾ। ਅਸੀਂ ਉਹਦੇ ਵਿਰੋਧ ਵਿੱਚ ਅੱਗੇ ਉਹਨੂੰ ਗੋਲੀਆਂ ਮਾਰੋ, ਸੜਕਾਂ ਦੇ ਉੱਤੇ ਮਾਰੋ, ਜਿੰਨੇ ਗਲਤ ਕੰਮ ਕੀਤਾ ਬੱਚੇ ਨਾਲ ਉਹਨੂੰ ਸੜਕ ਦੇ ਉੱਤੇ ਫਾਂਸੀ ਦਿਓ, ਉਹਦੇ ਨਾਲ ਉਹ ਕੰਮ।
ਇਹ ਸਾਡੇ ਸ਼ਕਤੀ ਡਾਕੂ ਜੀ ਨੇ ਰਾਜਸਥਾਨ ਤੋਂ ਆਏ ਨੇ, ਰਾਜਸਥਾਨ ਤੋਂ ਸ਼ਕਤੀ ਜੀ ਰਾਜਸਥਾਨ ਤੋਂ ਆਏ ਨੇ, ਇੱਥੇ ਜੁੱਤੀਆਂ ਦਾ ਕਾਰੋਬਾਰ ਕਰਦੇ ਨੇ, ਬਿਜ਼ਨਸ ਕਰਦੇ ਨੇ, ਵਪਾਰ ਕਰਦੇ ਨੇ।
ਪਰ ਅਸੀਂ ਗੱਲ ਕਰਦੇ ਹਾਂ,
ਕਿਆ ਇਹ ਪੰਜਾਬ ਛੱਡ ਜਾਣ? ਦੱਸੋ ਨਾ। ਪਿਛਲੀ ਕਾਫੀ ਸ਼ਤਾਬਦੀਆਂ ਤੋਂ ਜਦ ਦੇ ਜਨਮ ਲਿੱਤਾ, ਮੈਨੂੰ ਲੱਗਦਾ ਇਹਨਾਂ ਨੇ ਛੱਬੀ ਸਤਾਈ ਸਾਲ ਹੋ ਗਏ ਲੁਧਿਆਣੇ ਸ਼ਹਿਰ 'ਚ ਰਹਿ ਰਹੇ ਨੇ, ਜੁੱਤੇ ਦਾ ਕਾਰੋਬਾਰ ਕਰ ਰਹੇ ਨੇ।
ਚਾਲੀ ਪੰਤਾਲੀ ਸਾਲ ਹੋ ਗਏ ਸਾਨੂੰ ਇੱਥੇ, ਚਾਲੀ ਪੰਤਾਲੀ ਸਾਲ ਹੋ ਗਏ।
ਇੱਕ ਪੂਰਾ ਇਲਾਕਾ ਇੱਥੇ ਇਹਨਾਂ ਦੀ ਬਰਾਦਰੀ ਦਾ।
ਪ੍ਰੇਮ ਨਗਰ ਇਸਲਾਮਗੰਜ ਸਾਡਾ ਪੂਰਾ ਰਾਜਸਥਾਨ ਬਰਾਦਰੀ।
ਕਿਆ ਇਹ ਪੰਜਾਬ ਛੱਡ ਕੇ, ਲੁਧਿਆਣਾ ਛੱਡ ਕੇ ਭੱਜਣ? ਦੱਸੋ ਨਾ। ਇੱਥੇ ਮਿਹਨਤ ਮਜ਼ਦੂਰੀ ਕਰਕੇ ਪੰਜਾਬ ਨੂੰ ਟੈਕਸ ਦੇ ਕੇ ਇਹ ਆਪਣਾ ਪਰਿਵਾਰ ਪਾਲਦੇ ਨੇ, ਉੱਥੇ ਹੀ ਸਰਕਾਰ ਨੂੰ ਵੀ ਟੈਕਸ ਦਿੰਦੇ ਨੇ, ਜਿਸ ਜਿਸ ਪੈਸੇ ਨਾਲ ਸਰਕਾਰ ਚੱਲਦੀ ਹੈ। ਕਿਆ ਇਹ ਲੁਧਿਆਣਾ ਸ਼ਹਿਰ ਛੱਡ ਜਾਣ? ਦੱਸੋ ਨਾ, ਮੈਨੂੰ ਜਵਾਬ ਦਿਓ, ਛੱਡ ਦੇਣ?
ਕਿਸੇ ਨੂੰ ਧਮਕਾ ਕੇ ਨਹੀਂ ਕਮਾ ਰਹੇ, ਕਿਸੇ ਨੂੰ ਬਲੈਕਮੇਲ ਕਰਕੇ ਨਹੀਂ ਕਮਾ ਰਹੇ, ਕਿਸੇ ਨੂੰ ਗਨ ਪੁਆਇੰਟ ਤੇ ਨਹੀਂ ਕਮਾ ਰਹੇ, ਆਪਣੀ ਹੱਕ ਦੀ ਕਮਾਈ ਕਰ ਰਹੇ ਨੇ, ਆਪਣੇ ਖੂਨ ਪਸੀਨੇ ਦੀ ਕਮਾਈ ਕਰ ਰਹੇ।
ਹਾਂ, ਇੱਕ ਬੰਦਾ ਗਲਤੀ ਕਰੇ ਤਾਂ ਸਾਰਿਆਂ ਨੂੰ ਥੋੜ੍ਹੀ ਕਹਿ ਦਾਂਗੇ।
ਕੱਲ੍ਹ ਨੂੰ ਇਹਨਾਂ ਦੀ ਬਰਾਦਰੀ 'ਚ ਕੋਈ ਵਿਅਕਤੀ,
ਇੱਕ ਬੰਦਾ ਗਲਤੀ ਕਰੇ ਤਾਂ ਸਾਰੇ ਪੂਰੇ ਸਮਾਜ ਨੂੰ ਥੋੜ੍ਹੀ ਕਹਿ ਦਾਂਗੇ। ਬੰਦਾ ਇੱਕ ਗਲਤੀ।
ਇਹੀ ਚੀਜ਼ ਅਸੀਂ ਪਹਿਲਾਂ ਲੈ ਕੇ ਆਣੇ ਚਾਹੁੰਦੇ ਹਾਂ।
ਅੱਛਾ ਟੰਡਨ ਸਾਹਿਬ, ਆਪਾਂ ਚਰਚਾ ਤੇ ਵਿਰਾਮ ਲੈਂਦੇ ਹਾਂ। ਇੱਕ ਆਖਰੀ ਸਵਾਲ, ਹੁਣ ਅਗਰ ਮੈਂ ਸ਼ਿਵ ਸੇਨਾ ਪੰਜਾਬ ਦੀ ਗੱਲ ਕਰਾਂ, ਤੁਹਾਡੀ ਟੀਮ ਦੀ ਗੱਲ ਕਰਾਂ, ਤਾਂ ਇਹ ਹੱਕ ਦੇ ਵਿੱਚ ਕਿੱਥੇ ਤੱਕ ਸਟੈਂਡ ਜਾਏਗਾ ਤੁਹਾਡਾ? ਅਗਰ ਇਹ ਮੁਹਿੰਮ ਤੁਰ ਕੇ ਲੁਧਿਆਣੇ ਆ ਜਾਂਦੀ ਹੈ, ਲੋਕ ਜਾਂ ਕਮਾ ਜਿਨ੍ਹਾਂ ਨੇ ਮੁਹਿੰਮ ਵਿੱਢੀ ਹੈ ਉਹ ਆ ਕੇ ਰੇਹੜੀਆਂ ਬੰਦ ਕਰਾਉਣੀਆਂ ਸ਼ੁਰੂ ਕਰ ਦਿੰਦੇ ਨੇ ਜਾਂ ਕੰਮ ਕਰਾਉਣੇ ਬੰਦ ਸ਼ੁਰੂ ਕਰ ਦਿੰਦੇ ਨੇ ਜਾਂ ਪ੍ਰਵਾਸੀਆਂ ਨੂੰ ਬਾਹਰ ਭੇਜਣ ਲਈ ਮਜਬੂਰ ਕਰਦੇ ਆ, ਫਿਰ ਆਪਾਂ ਕਿੱਥੇ ਖੜੇ ਆ?
ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ, ਵਨੀਤ ਇੱਧਰ ਆਈ ਆ, ਸਾਡੇ ਨੌਜਵਾਨ ਬੱਚਾ, ਠੀਕ ਹੈ, ਅਠਾਰਾਂ ਵੀਹ ਸਾਲ ਦਾ ਬੱਚਾ, ਇਹਨੂੰ ਕੀ ਅਸੀਂ ਮਾਰਗਦਰਸ਼ਨ ਦੇ ਕੇ ਜਾਈਏ?
ਵੀ ਜੋ ਪੰਜਾਬ 'ਚ ਹਿੰਦੂਆਂ ਨਾਲ ਧੱਕਾ ਹੋ ਰਿਹਾ ਵੀ ਉਹ ਧੱਕਾ ਤੂੰ ਸਹਿਣਾ ਚੁੱਪ ਕਰਕੇ? ਕੀ ਦੱਸੋ ਮੈਨੂੰ, ਦੱਸੋ ਤੁਸੀਂ ਦੱਸੋ, ਮੈਂ ਉਹਨੂੰ ਕੀ ਸਿੱਖਿਆ ਦੇਵਾਂ ਵੀ ਜੋ ਪੰਜਾਬ ਦੀ ਸਿਰਫ ਇੱਕੋ ਇੱਕ ਰਾਜ ਚੱਲਣਾ, ਵੀ ਕੋਈ ਵੀ ਪਗੜੀਧਾਰੀ ਤੈਨੂੰ ਹੁਕਮ ਦੇਵੇ ਤੂੰ ਹੁਕਮ ਮੰਨ ਕੇ ਸਿਰਫ ਐਂ ਹੱਥ ਜੋੜ ਕੇ, ਸਿਰ ਝੁਕਾ ਕੇ, ਸਲੂਟ ਮਾਰ ਕੇ ਜਾਣਾ ਵੈ। ਕੀ ਕਹਾਂ ਇਹਨੂੰ ਦੱਸੋ ਕਿ ਆਪਣੇ ਹੱਕ ਦੀ ਲੜਾਈ ਲੜਨੀ ਹੈ? ਦੱਸੋ ਨਾ ਮੇਰੀ ਗੱਲ। ਕੱਲ੍ਹ ਨੂੰ ਕੋਈ ਕਿਸੇ ਦੀਆਂ ਰੇਹੜੀਆਂ ਪ- ਤੋੜੂਗਾ ਜਾਂ ਕੁਛ ਹੋਰ ਕਰੂਗਾ, ਅਸੀਂ ਲੋਕ ਡਟ ਕੇ ਉਹਨਾਂ ਨਾਲ ਖੜਾਂਗੇ, ਇਹਨਾਂ ਦਾ ਵਿਰੋਧ ਕਰਾਂਗੇ। ਦੱਸੋ ਨਾ ਮੇਰੀ ਗੱਲ, ਰੇਹੜੀਆਂ ਲਾਉਣ ਲਈ ਜਗ੍ਹਾ ਦਿੱਤੀ ਕਿਨੇ? ਦਿੱਤੀ ਕਿਨੇ? ਛੱਡੀ ਕਿਨੇ? ਕਾਰੋਬਾਰ ਛੱਡਿਆ ਕਿਨੇ? ਸਬਜ਼ੀਆਂ ਦੀ ਰੇਹੜੀਆਂ ਲਾਣੀਆਂ ਬੰਦ ਕਿਨੇ ਕੀਤੀਆਂ? ਸਬਜ਼ੀਆਂ ਦੇ ਅੱਡੇ ਲਾਣੇ ਬੰਦ ਕਿਨੇ ਕੀਤੇ? ਪੰਜਾਬੀਆਂ ਨੇ ਆਪ ਹੀ ਕੀਤੇ ਨਾ। ਆਪਾਂ ਜਗ੍ਹਾ ਛੱਡੀ ਤਾਂ ਯੂਪੀ ਬਿਹਾਰ ਵਾਲੇ ਆ ਕੇ ਉੱਥੇ ਬੈਠੇ ਨਾ, ਆਪ ਬੈਠੇ ਨਾ। ਇਸ ਕਰਕੇ ਇਸ ਕਰਕੇ ਜਿਹੜੀ ਗੱਲ ਜਾਇਜ਼ ਕਰਨਗੇ, ਉਹ ਗੱਲ ਕਰਨਗੇ। ਕ੍ਰਿਮੀਨਲ ਇਹ ਕਿਉਂ ਨਹੀਂ ਨਾਰਾ ਦਿੱਤਾ ਜਾਂਦਾ ਵੀ ਕ੍ਰਿਮੀਨਲ ਭਜਾਓ? ਇਹ ਕਿਉਂ ਕਿਹਾ ਜਾਂਦਾ ਯੂਪੀ ਬਿਹਾਰ ਵਾਲੇ ਭਜਾਓ? ਯੂਪੀ ਬਿਹਾਰ ਤਾਂ ਕਿਹਾ ਨਹੀਂ ਜਾਂਦਾ, ਭਈਏ ਕਿਹਾ ਜਾਂਦਾ, ਸ਼ਬਦ ਕੇ ਜਿਹੜਾ ਯੂਜ਼ ਕੀਤਾ ਜਾ ਰਿਹਾ। ਬਿਲਕੁਲ ਅਸੀਂ ਉਹਦੀ ਨਿੰਦਾ ਕਰਦੇ ਹਾਂ। ਕੱਲ੍ਹ ਨੂੰ ਤੁਹਾਨੂੰ ਅਮਰੀਕਾ 'ਚ ਬਹਿ ਕੇ ਅਮਰੀਕਾ ਦੇ ਲੋਕ, ਇੰਗਲੈਂਡ ਦੇ ਲੋਕ ਕਹਿਣ ਵੀ ਜਿਹੜੇ ਪੰਜਾਬ ਤੋਂ ਭਈਆ ਇਹਨੇ ਕੱਢ ਕੇ ਬਾਹਰ ਮਾਰੋ, ਫਿਰ ਉਹ ਸ਼ਬਦ ਚੁੱਭੂਗਾ ਨਾ ਹੀ ਚੁੱਭੂਗਾ। ਇਨਸਾਨ, ਹਰ ਵਿਅਕਤੀ ਇਨਸਾਨ ਹੈ, ਕਿਸੇ ਦਾ ਰੰਗ ਕਾਲਾ, ਕਿਸੇ ਦਾ ਗੋਰਾ, ਕੋਈ ਪਗੜੀ ਬੰਨ੍ਹਦਾ, ਕੋਈ ਮੁੱਛਾਂ ਰੱਖਦਾ, ਕੋਈ ਕੁਛ ਰੱਖਦਾ, ਕੋਈ ਕਟਾਰ ਪਾਉਂਦਾ, ਕੋਈ ਸ਼੍ਰੀ ਸਾਹਿਬ ਪਾਉਂਦਾ, ਕੋਈ ਕਰ- ਤ੍ਰਿਸ਼ੂਲ ਪਾਉਂਦਾ ਪਾਉਂਦਾ ਨਾ ਸਭ ਦੀ। ਸਾਡੇ ਕੋਲ ਹਿੰਦੁਸਤਾਨ ਨੂੰ ਕਿਉਂ ਕਿਹਾ ਜਾਂਦਾ ਵੀ ਹਰ ਗੁਲਦਸਤਾ ਕਿਹਾ ਜਾਂਦਾ, ਹਰ ਸਮਾਜ ਦਾ ਗੁਲਦਸਤਾ ਇੱਥੇ ਰਹਿੰਦਾ ਵਾ। ਕੱਲ੍ਹ ਨੂੰ ਮੈਂ ਕਿਤੇ ਜਾ ਕੇ ਹਿਮਾਚਲ ਰਹਿਣ ਲੱਗ ਜਾਂਦਾ, ਉੱਥੇ ਲੋਕ ਕਹਿਣ ਲੱਗ ਜਾਣ ਵੀ ਕੱਢੋ ਪੰਜਾਬੀ ਬਾਹਰ ਕੱਢੋ, ਫਿਰ ਦੱਸੋ ਨਾ। ਸਾਡਾ ਤਾਂ ਸਰਵ ਸਾਂਝਾ ਵਪਾਰ ਆ ਭਾਰਤ ਦਾ। ਇਹ ਪਹਿਲੇ ਰਾਜੇ ਮਹਾਰਾਜਾ ਰਾਜੇ ਮਹਾਰਾਜੇ ਦੀ ਤਰ੍ਹਾਂ ਸ਼ਾਸਨ ਨਹੀਂ ਹੈ ਵੀ ਪੰਜਾਬ ਤੇ ਕੋਈ ਹੋਰ ਰਾਜ ਕਰ ਰਿਹਾ, ਹਰਿਆਣੇ ਤੇ ਕੋਈ ਹੋਰ ਰਾਜ ਕਰ ਰਿਹਾ, ਹਿਮਾਚਲ ਤੇ ਕੋਈ ਹੋਰ ਰਾਜ ਕਰ ਰਿਹਾ। ਇਹ ਭਾਰਤ ਸਾਰੇ ਹੀ ਸਟੇਟਾਂ ਨੂੰ ਮਿਲਾ ਕੇ ਇੱਕ ਭਾਰਤ ਦੇਸ਼ ਬਣਾਇਆ ਗਿਆ, ਜਿਹਦੇ ਵਿੱਚ ਸਾਰਿਆਂ ਦਾ ਬਰਾਬਰ ਦਾ ਹੱਕ ਹੈ। ਅਗਰ ਕੋਈ ਕਿਸੇ ਨਾਲ ਧੱਕਾ ਕਰਦਾ, ਸ਼ਿਵ ਸੈਨਾ ਪੰਜਾਬ ਦੀ ਪੂਰੀ ਟੀਮ, ਹਿੰਦੂ ਸਮਾਜ ਉਹਨਾਂ ਨਾਲ ਡਟ ਕੇ ਉਹਨਾਂ ਦਾ ਸਾਥ ਦੇਗਾ।
ਤਾਂ ਸ਼ਿਵ ਸੈਨਾ ਪੰਜਾਬ ਨੇ ਤਾਂ ਐਲਾਨ ਕਰ ਦਿੱਤਾ ਹੈਗਾ ਕਿ ਅਗਰ ਲੁਧਿਆਣੇ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਹੁੰਦਾ ਹੈ, ਅਗਰ ਕਿਸੇ ਵੀ ਪ੍ਰਵਾਸੀ ਨੂੰ ਕੰਮ ਕਰਨ ਤੋਂ ਰੋਕਿਆ ਜਾਂਦਾ ਹੈ ਜਾਂ ਫਿਰ ਜ਼ਬਰਦਸਤੀ ਬਾਹਰ ਭੇਜਣ ਦੀ ਗੱਲ ਕੀਤੀ ਜਾਂਦੀ ਹੈ, ਤਾਂ ਸ਼ਿਵ ਸੈਨਾ ਪੰਜਾਬ ਪ੍ਰਵਾਸੀਆਂ ਨਾਲ ਡਟ ਕੇ ਖੜੀ ਨਜ਼ਰ ਆਏਗੀ। ਲੁਧਿਆਣਾ ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.